ਨੀਟ ਪ੍ਰੀਖਿਆ ਦੇ ਨਤੀਜਿਆਂ ਤੋਂ ਬਾਅਦ ਦੇਸ਼ ਭਰ ਦੇ ਵਿੱਚ ਹੰਗਾਮਾ ਮਚ ਗਿਆ। ਉਮੀਦਵਾਰ ਜਿਹੜੇ ਲਗਾਤਾਰ ਵਿਰੋਧ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ ਤੇ ਪੇਪਰ ਲੀਕ ਹੋਣ ਅਤੇ ਧਾਂਦਲੀ ਤੇ ਦੋਸ਼ ਲਗਾ ਰਹੇ ਨੇ। ਤਾਂ ਹੁਣ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਹੈ ਤੇ ਇਸ ਦੌਰਾਨ ਪੁਲਿਸ ਨੇ ਕਈ ਗ੍ਰਿਫਤਾਰੀਆਂ ਵੀ ਕੀਤੀਆਂ ਨੇ। ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਜਲੰਧਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਅੱਗੇ ਧਰਨਾ ਦਿੱਤਾ ਹੈ ਅਤੇ ਇਸ ਤੱਕੇਸ਼ਾਈ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲ੍ਹਿਆ ਹੈ। ਇਸ ਮੌਕੇ ਵੱਡੇ ਗੰਟੀ ਚੋ ਸੀਨੀਅਰ ਲੀਡਰਸ਼ਿਪ ਨੇ ਇਸ ਨੂੰ ਮਹੂਲਤ ਦਿੱਤੀ ਹੈ ਜਿਨ੍ਹਾਂ ਨੇ ਕਿਹਾ ਕਿ ਇਸ ਮਾਮਲੇ ਵਿੱਚ ਕੇਂਦਰ ਸਰਕਾਰ ਵੀ ਇਹ ਮੰਨ ਰਹੀ ਹੈ ਕਿ ਦਸਤਾ ਦੇ ਦਸਤਾਵੇਜ਼ਾਂ ਦੇ ਵਿੱਚ ਗਲਤੀ ਹੋ ਗਿਆ ਹੈ ਆਗੂਆਂ ਦਾ ਕਹਿਣਾ ਹੈ ਕਿ ਬੱਚਿਆਂ ਨੇ ਬੜੀ ਮਿਹਨਤ ਦੇ ਨਾਲ ਪੇਪਰ ਦਿੱਤੇ ਨੇ ਪਰ ਹੁਣ ਇਸ ਟੱਕੀ ਸ਼ਾਹੀ ਰਾਹੀਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਜਿਸ ਨੂੰ ਕਿ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਪਰਟੈਸ ਕਰ ਰਹੇ ਜਿਹੜਾ ਪਸਟੈਸ NEET ਦਾ ਇਮਤਹਾਨ ਜਿਹੜਾ ਦੇਸ਼ ਦੇ ਲਗਭਗ 25 ਲੱਖ ਵਿਦਿਆਰਥੀਆਂ ਦੇ ਭਵਿੱਖ ਦੇ ਨਾਲ ਖੇਡਿਆ ਗਿਆ ਉਹ ਦੇ ਜਿਹੜਾ ਘਟਾਲਾ ਇਹਦੇ ਵਿੱਚ ਬੀਜਪੀ ਦੇ ਕਈ ਵੱਡੇ ਪੋਲਿਟਿਕਲ ਬੰਦੇ ਕਈ ਬੀਰੋਕਰੇਟ ਜਿਹੜੇ ਸ਼ਾਮਲ ਹੈ ਉਹ ਮੈਂ ਮੈਨੂੰ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਦੀ ਮੰਗ ਹੈ ਕਿ ਇਸ ਘਟਾਲੇ ਦੇ ਵਿੱਚ ਜਿੰਨੇ ਲੋਕ ਦੋਸ਼ੀ ਹੈ ਉਹਨਾਂ ਸਭ ਨੂੰ ਮਤਲਬ ਜਿਹੜਾ ਉਹ ਜੇਲ੍ਹ ਦੇ ਵਿੱਚ ਕਿ ਲਿਆ ਜਾਵੇ ਉਹਨਾਂ ਦੇ ਖਿਲਾਫ ਪੜਚੇ ਦਰਜ ਕੀਤੇ ਜਾਣ ਉਹਦੇ ਨੀਟ ਦਾ ਐਗਜ਼ਾਮ ਜਿਹੜਾ ਉਹ ਦੁਬਾਰਾ ਲਿਆ ਜਾਵੇ ਔਰ ਕੇਹੇ ਵੀ ਬੰਦੇ ਨੂੰ ਬਖਸ਼ਿਆ ਨਹੀਂ ਜਾਵੇ ਜਿੱਦਾਂ ਵਿਹਾਰ ਦੇ ਵਿੱਚ ਕਜ਼ਾਦ ਦੇ ਵਿੱਚ ਕੁਝ ਲੋਕ ਜਿਨ੍ਹਾਂ ਨੇ ਪੇਪਰ ਨਹੀਂ ਕੀਤਾ ਸੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਬਾਕੀ ਵੀ ਜਿਹੜੇ ਬੰਦੇ ਦੋਸ਼ੀ ਐ ਉਹਨਾਂ ਸਭ ਨੂੰ ਕੀਤਾ ਜਾਵੇ ਕਿਉਂਕਿ ਇਹ ਦੇਸ਼ ਦੇ ਵਿੱਚ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਭ ਤੋਂ ਵੱਡਾ ਐਜੂਕੇਸ਼ਨ ਘਟਾ ਲਾ ਇਹਦੇ ਕਿਸੇ ਵੀ ਦੋਸ਼ੀ ਨੂੰ ਜਿਹੜਾ ਉਹ ਬਖਸ਼ਲਾ ਨਹੀਂ ਚਾਹੀਦਾ ਇਹ ਸਭ ਉਹਦੀ ਸਾਡੇ ਉਮੀਦਵਾਰ ਉਹ ਗੱਸਾ ਬਾਗ ਅਸੀਂ 2-3 ਦਿਨ ਤੋਂ ਮਤਲਬ ਜਿਹੜੀ ਆ ਰਹੇ ਮੈਦਾਨ ਦੇ ਵਿੱਚ ਉਹਦੇ ਅਸੀਂ ਜਿੱਤਾਂਗੇ ਔਰ ਬੀਜੇਪੀ ਨੂੰ ਕਾਗਨਸ ਤੋਂ ਜਿਹੜਾ ਉਹਦੀ ਲੱਕ ਤੋੜ ਵੀ ਹੱਥ ਦਿਆ ਸੀਤਲੰਗਲਾਬ ਕਹਿੰਦੇ ਰਹੇ ਸੀਤਲੰਗਲਾਬ ਕਹਿ ਰਹੇ ਨੇ ਕਿ ਭਿੰਦਰਪਤ ਨੂੰ ਟਿਕਟ ਕਿਉਂ ਨਹੀਂ ਆ ਕੋਰੜਾ ਰੁਪਏ ਦੀ ਜਿਹੜੀ ਸੀਤਲੰਗਲਾਬ ਦੀ ਕਿਹੜੀ ਗੱਲ ਹੈ ਅਜੀ ਛੱਡੋ ਹੋਰ ਕਿਹ ਬੰਦੇ ਦਾ ਨਾਮ ਲਓ ਉਦੋਂਸੋ ਉਹ ਛੱਡੋ ਜੀ ਪਤਾ ਇਦਾਂ ਦੇ ਸਾਥੀ ਕਈ ਆ ਜਾਂਦੇ ਪਾਰਟੀ 'ਚ ਕਈ ਦਿਲ ਜਰ ਜਾਂਦੇ ਕੋਈ ਵੀ ਕੰਮ ਕਰਵਾਉਣਾ ਹੁੰਦਾ ਸੀ ਪਹਿਲੇ ਦਿੱਲੀ ਤੋਂ ਹਾਈ ਕਮਾਂਡ ਤੋਂ ਪਤਾ ਦਿੱਲੀ ਪਾਰਟੀ ਕਿਹਦੀ ਕਿਹਦੀ ਦੀ ਹੈ ਹਾਈ ਕਮਾਂਡ ਬੀਜੇਪੀ ਦੀ ਹਾਈ ਕਮਾਂਡ ਹੈ ਨਹੀਂ ਕੀ ਕਾਂਗਰਸ ਦੀ ਹਾਈ ਕਮਾਂਡ ਹੈ ਨਹੀਂ ਹਰ ਪਾਰਟੀ ਦੀ ਹਾਈ ਕਮਾਂਡ ਸਾਡੀ ਸਾਡੀ ਪਾਰਟੀ ਦੀ ਹਾਈ ਕਮਾਂਡ ਦਿੱਲੀ 'ਚ ਕਿਹਦੀ ਗੱਲ ਕੋਈ ਦੋ ਦਾ ਦੇਖੋ ਇਹ ਬੇਈਮਾਨਾਂ ਦੀ ਸਰਕਾਰ ਜੋ ਕੇਂਦਰ ਦੇ ਵਿੱਚ ਅੱਜ ਇੱਕ ਬੱਚਿਆਂ ਦੇ ਉਹ ਇੱਕ ਨਾ ਖਲਵਾੜ ਕਰਕੇ ਇਹਨਾਂ ਨੇ ਆਪਣੇ ਆਪ ਨੂੰ ਮੋਦੀ ਸਾਹਿਬ ਨੇ ਸਿੱਧ ਕਰਤਾ ਵੀ ਦੇਸ਼ ਦੇ ਪ੍ਰਤੀ ਨਹੀਂ ਮੈਂ ਸੀਰੀਅਸ ਹੈਗਾ ਭਾਜਪਾ ਦੇ ਪ੍ਰਤੀ ਸੀਰੀਅਸ ਆ ਪਰ ਇਹ ਬੱਚਿਆਂ ਦਾ ਭਵਿੱਖ ਜਿਹੜਾ ਵਾ ਤੇ ਮੋਦੀ ਸਰਕਾਰ ਨੂੰ ਇਸ ਗੱਲ ਦਾ ਸ਼ਰਾਫ ਲੱਗੂ ਕਿਉਂਕਿ ਬੱਚੇ ਜਿਹੜੇ ਆ ਉਹ ਦਿਨ ਰਾਤ ਮਿਹਨਤ ਕਰਕੇ ਆਪਣੇ ਭਵਿੱਖ ਨੂੰ ਬਣਾਉਂਦੀ ਲਾਸਟ ਪੇਪਰ ਵੀਲੇ ਕਰਦੇ ਆ ਪਰ ਇਹਨਾਂ ਨੇ ਬੰਦ ਕਮਰਿਆਂ ਦੇ ਵਿੱਚ ਇੱਕ ਕਿਸਮ ਦਾ ਬੱਚਿਆਂ ਨੂੰ ਬਿਠਾ ਕੇ ਪੇਪਰ ਪਾਸ ਕਰਾਇਆ ਇਹਨਾਂ ਨੂੰ ਇਸ ਗੱਲ ਦਾ ਜਵਾਬ ਵੀ ਦੇਣਾ ਪਊਗਾ ਅੱਜ ਜਲੰਧਰ ਦੀ ਧਰਤੀ ਤੋਂ ਅਰਮਿੰਦ ਕੇ ਰੀਵਾਲ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੀ ਸਰਕਾਰ ਨੇ ਇਸ ਗੱਲ ਦਾ ਤੈਅ ਕੀਤਾ ਕਿ ਕੇਂਦਰ ਦੀ ਸਰਕਾਰ ਨੂੰ ਇਸ ਗੱਲ ਤੇ ਮਜਬੂਰ ਕਰ ਦਾਂਗੇ ਕਿ ਬੱਚਿਆਂ ਦਾ ਭੁੱਖ ਜਿਹੜਾ ਵਾ ਉਹਨੂੰ ਬਣਾਵਾਗੇ ਔਰ ਉਹਨੂੰ ਵਿਗੜਨ ਨਹੀਂ ਦਾਂਗੇ ਬਾਬਾ ਸਾਹਿਬ ਵੀ ਆਰੇ ਗੱਲ ਕਿਹਾ ਜਾ ਰਹੇ ਨੇ ਤੇ ਦੇਖੋ ਕੀ ਲੈ ਰਹੇ ਐ ਇਲੈਕਸ਼ਨ ਕਿਤਾ ਦੇ ਦੇ ਜਲੰਧਰ ਦੇ ਦੇਖੋ ਗੱਲ ਸੁਣੋ ਸਾਡਾ ਇਨਾਂ ਦਾ ਆਰਾਮ ਮੁੱਦਾ ਜਿਹੜਾ ਸੀ ਇੱਕ ਵਾਰੀ ਉਹ ਚਲਣਾ ਸੀ ਇਹਨਾਂ ਨੇ ਧਰਮ ਨੂੰ ਵਿੱਚ ਲਿਆ ਕੇ ਧਰਮ ਦੇ ਨਾਲ ਵੋਟਾਂ ਲਈਆਂ ਨੇ ਐਤ ਕੀ ਹੁਣ ਲੋਕੀ ਜਾਣ ਚੁੱਕੇ ਔਰ ਦੇਖਿਓ ਤੁਸੀਂ ਅਸੀਂ ਜਲੰਧਰ ਦੀ ਸੀਟ ਵੱਡੀ ਮਾਰਜਨ ਨਾਲ ਜਿੱਤਾਂਗੇ ਇਥੋਂ ਪਰ ਗੱਲ ਕਰੀ ਲੋਕ ਸਭਾ ਵਿੱਚ ਹੁੰਨੀ ਜਦੋਂ ਬਗੇ ਹਟਿਆ ਤਾਂ ਇੱਥੇ ਕਾਫੀ ਬੈਸਟ ਵਿੱਚ ਬੰਦਨ ਘਟਿਆ ਹੋਇਆ ਹੈ 15000 ਵੋਟਰ ਲੈ ਕੇ ਦੇਖੋ ਹਰ ਇਲੈਕਸ਼ਨ ਦੀ ਲੋਕ ਸਭਾ ਦੀ ਇਲੈਕਸ਼ਨ ਦਾ ਲੋਕਾਂ ਦਾ ਆਪਣਾ ਮਤ ਦਾ ਦਾਨ ਹੁੰਦਾ ਵਿਧਾਨ ਸਭਾ ਦਾ ਆਪਣਾ ਹੁੰਦਾ ਕਾਉਂਸਲਰ ਦਾ ਆਪਣਾ ਹੁੰਦਾ ਪਰ ਤੁਸੀਂ ਦੇਖਿਓ ਵਿਧਾਨ ਸਭਾ ਦੇ ਵਿੱਚ ਇਹ ਨਿਕਾਰ ਤੋੜ ਵੋਟਾਂ ਦੇ ਜਿੱਤਾਂਗੇ ਇਥੋਂ ਸ਼ੀਤਲ ਜੀ ਨੂੰ ਦਾ ਪੈਕੇਜ ਮੋਦੀ ਵਾਲਾ ਮਿਲ ਗਿਆ ਤਾਂ ਆ ਗਿਆ ਉਹ ਇੱਧਰ ਇਹ ਪੈਕੇਜ ਮਿਲਿਆ ਸੀ ਤੁਨੂੰ ਪੈਕੇਜ ਮਿਲਿਆ ਰਿੰਕੂ ਨੂੰ ਇਹ ਪੈਕੇਜ ਇਹ ਲੋਕੀ ਜਾਣ ਚੁੱਕੇ ਵੀ ਕਿਹੜੇ ਪੈਕੇਜ ਦੇ ਨਾਲ ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਗਏ ਸੀ ਜਿੰਨਾ ਮਾਨ ਸਤਕਾਰ ਇਹਨਾਂ ਦੋਨਾਂ ਬੰਦਿਆਂ ਨੂੰ ਆਮ ਆਦਮੀ ਪਾਰਟੀ ਨੇ ਦਿੱਤਾ ਵਾ ਇਹਨਾਂ ਨੂੰ ਕਿਤੇ ਹੋਰ ਮਿਲਣਾ ਨਹੀਂਗਾ ਇਹ ਲੋਕ ਆ ਪਸਤਾਉਂਗੇ ਇਹਨਾਂ ਸ਼ੀਤਲ ਦਾ ਕਹਿਣਾ ਹੈਗਾ ਮੈਂ ਆਮ ਆਦਮੀ ਪਾਰਟੀ ਕੋਈ ਵੀ ਕੰਮ ਹੈ ਪਹਿਲਾਂ ਦਿੱਲੀ ਤੋਂ ਹਟਲ ਲੈਣੇ ਪੈਂਦੇ ਸੀ ਫਿਰ ਕੰਮ ਹੁੰਦੇ ਇਹ ਅਸੀਂ ਵੀ ਖੜੇ ਆ ਸਾਨੂੰ ਦਾ ਉੱਥੇ ਸਾਡੇ ਕੰਮਾਂ ਕਰਕੇ ਲੋਕ ਸਭਾ ਦੀਆਂ ਟਿਕਟਾਂ ਮਿਲੀਆਂ ਦਿੱਲੀ ਦਾ ਜਾਣਦੀ ਕਿਸੇ ਨੂੰ ਲੋੜ ਹੀ ਹੈ ਨਹੀਂ ਇਹ ਕਾਂਗਰਸ ਜਾਂ ਭਾਜਪਾ ਹੈ ਨਹੀਂਗੀ ਸਾਡੀ ਤਾਂ ਆਮ ਲੋਕਾਂ ਦੀ ਪਾਰਟੀ ਆ ਔਰ ਆਮ ਲੋਕ ਜਿਹੜੇ ਆ ਉਹ ਅਸੀਂ ਆਪਣੀ ਆਵਾਜ਼ ਔਰ ਆਪਣੇ ਕੰਮਾਂ ਦੇ ਬਲਬੂਤੇ ਦੇ ਅੱਜ ਸਰਕਾਰ ਚਲਾ ਰਹੇ ਆ ਇਹਨਾਂ ਲੋਕਾਂ ਤਰ੍ਹਾਂ ਨਹੀਂ ਵੀ ਸਮੇ ਦੇ ਤੌਰ ਤੇ ਰਾਜ ਦੇਖਿਆ ਤੇ ਛਾਲ ਮਾਰੀ ਭਾਜਪਾ ਚਲੇ ਗਏ ਛਾਲ ਮਾਰੀ ਅੱਜ ਹੁਣ ਦੁਬਾਰਾ ਤਾਲੇ ਮਾਰ ਕੇ ਸ਼ੀਤਲ ਨੇ ਇੱਥੇ ਗੱਲ ਲਈਆ ਭਾਜਪਾ ਤੋਂ ਉਮੀਦਵਾਰ ਐਲਾਨੇ ਗਿਆ ਕਰੋੜਪਤੀ ਹੈਗਾ ਇਹ ਤਾਂ ਗੱਲ ਕਰਦੇ ਸੀ ਅਸੀਂ ਆਮ ਵਰਕਰ ਨੂੰ ਦਵਾਂਗੇ ਕਿਤੇ ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਤੱਕ ਨੂੰ ਪਿੱਛੇ ਹੈਗਾ ਸੇਵਾਦਾਰ ਚਾਹੀਦਾ ਸਾਨੂੰ ਸਾਨੂੰ ਕਰੋੜ ਜਾਂ ਘੱਟ ਪੈਸਾ ਜਾਂ ਵੱਧ ਪੈਸਾ ਅਸੀਂ ਪੈਸੇ ਵਾਲਤਾ ਝਾਕਦੇ ਨਹੀਂ ਅਸੀਂ ਤਾਂ ਆਪਣੀ ਸੇਵਾ ਤੇ ਲੋਕਾਂ ਦੀਆਂ ਸੇਵਾ ਕਰਨ ਵਾਲੇ ਲੀਡਰ ਨੂੰ ਟਿਕਟ ਦੇਣੀ ਆ ਕੁਝ ਦਿਨ ਪਹਿਲੇ ਜੋ NEET ਇਗਜ਼ਾਮ ਦਾ ਘਟਾਲਾ ਕਪਲਾ ਬਾਹਰ ਆਇਆ ਹੈ ਅਸੀਂ ਸਾਰੇ ਦੇਸ਼ ਵਾਸੀ ਬਹੁਤ ਹੈਰਾਨ ਨੇ ਕਿ ਜਿਹੜੇ ਸਾਡੇ ਬੱਚੇ ਦਿਨ ਰਾਤ ਮਿਹਨਤ ਕਰਕੇ ਇਗਜ਼ਾਮ ਦਿੰਦੇ ਨੇ ਅਗਰ ਉਹਨਾਂ ਦਾ ਪੇਪਰ ਪਹਿਲੇ ਹੀ ਲੀਕ ਹੋ ਜਾਏਗਾ ਤੇ ਉਹਨਾਂ ਨਾਲ ਬੜਾ ਵੱਡਾ ਧੋਖਾ ਵਿਸ਼ਵਾਸਘਾਤ ਹੈਗਾ ਔਰ ਆਮ ਆਦਮੀ ਪਾਰਟੀ ਇਸ ਦਾ ਕੰਡੈਮ ਕਰਦੀ ਹੈ ਔਰ ਅਸੀਂ ਚਾਹਾਂਗੇ ਕਿ ਜੋ ਨੀਟ ਦਾ ਇਗਜ਼ਾਮ ਹੈ ਦੁਬਾਰਾ ਹੋਏ ਤਾਂ ਕਿ ਬੱਚਿਆਂ ਨੂੰ ਇਨਸਾਫ ਮਿਲੇ ਜਿਹੜੇ ਡਿਜ਼ਰਵਿੰਗ ਬੱਚੇ ਨੇ ਉਹਨਾਂ ਨੂੰ ਅੱਛੇ ਮਾਰਕ ਮਿਲਣ ਔਰ ਉਹ ਆਪਣਾ ਭਵਿੱਖ ਬਣਾ ਸਕਣ ਔਰ ਬੱਚਿਆਂ ਦੇ ਭਵਿੱਖ ਨਾਲ ਠਲਵਾੜ ਕਰਨਾ ਇਹ ਬਹੁਤ ਹੀ ਮਾੜੀ ਗੱਲ ਹੈ ਜਿਹੜੇ ਅਫੀਸਰ ਸਾਹਿਬਾਨ ਨੇ ਜਿਹੜੇ ਅਫਸਰਾਂ ਨੇ ਜਿਹੜੇ ਅਧਿਕਾਰੀਆਂ ਨੇ ਇਹ ਕਪਲਾ ਕਰਨ ਤੇ ਨਲਾਕੀ ਕੀਤੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਗਲੇ ਵੱਡੀ ਪ੍ਰੀਖਿਆ ਹੈਗੀ ਹੈ ਨਮਕਣ ਕੋਲ ਪਰ ਜਾ ਰਹੇ ਪਹਿਲਾਂ। ਹੋਪਫੁਲੀ ਮੈਂ ਪਾਰਟੀ ਦੇ ਮੁਤਾਬਕ ਜਿਵੇਂ ਪਾਰਟੀ ਮੈਨੂੰ ਹੁਕਮ ਕਰੇਗੀ ਮੇਰਾ ਖਿਆਲ ਹੈ ਕਿ ਅਕਾਲ ਪਰਸੋਂ ਬੱਚੇ ਸੀ ਆਪਣੇ ਕਾਗਜ਼ ਫਾਈਲ ਕਰਵਾਵਾਂਗੇ ਪਾਰਟੀ ਦੀ ਸਲਾਹ ਦੇ ਨਾਲ ਪਾਰਟੀ ਦੇ ਨਾਲ ਲੈ ਕੇ ਸੀ ਅਫੀਸਰ ਜਮਾ ਕਰਾਵਾਂਗੇ ਔਰ ਜੋ ਪੰਜਾਬ ਦੇ ਵਿੱਚ ਜੋ ਇਸ ਸਮੇਂ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ ਉਹਨਾਂ ਨੂੰ ਲੈ ਕੇ ਸੀ ਲੋਕਾਂ ਨੂੰ ਜਾਵਾਂਗੇ। ਔਰ ਜੰਗਰ ਵੈਸੇ ਸੀਟ ਹੈ ਪਾਰੀ ਬੋਨਾ ਜਿੱਤਾਂਗੇ ਬੱਚੇ ਜਿੱਥੇ ਐਨੀ ਮਿਹਨਤ ਕਰਦੇ ਆ ਉਹਨਾਂ ਦੇ ਪੇਰੈਂਟਸ ਸੈਕਰੀਫਾਈਜ਼ ਕਰਦੇ ਆ ਆਪਣੀਆਂ ਬਹੁਤ ਸਾਰੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ ਆਪਣੇ ਬੱਚਿਆਂ ਨੂੰ ਉੱਥੇ ਤੱਕ ਲੈ ਕੇ ਜਾਂਦੇ ਆ ਉਸ ਤੋਂ ਬਾਅਦ ਫਿਰ ਐਦਾਂ ਦੇ ਕੋਟਾਲੇ ਉਹਨਾਂ ਬੱਚਿਆਂ ਨੂੰ ਕਿਤੇ ਨਾ ਕਿਤੇ ਆਮ ਕਰਾਉਦੇ ਬੱਚਿਆਂ ਨੂੰ ਪਿੱਛੇ ਕਰ ਦਿੰਦੇ ਆ ਕਿਉਂਕਿ گورਨਮੈਂਟ ਮੈਡੀਕਲ ਕਾਲਜ ਤੇ ਪ੍ਰਾਈਵੇਟ ਮੈਡੀਕਲ ਕਾਲਜ ਦੀਆਂ ਟਿਊਸ਼ਨ ਫੀਸਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਹੁੰਦਾ ਹੈ ਜੋ ਤੁਸੀਂ ਸਭ ਨੇ ਦੇਖਿਆ ਹੈ ਤੁਸੀਂ ਆਪਾ ਦੇਖਿਆ ਰਿਜ਼ਲਟ ਕਿ 67 ਬੱਚੇ ਉਹਨਾਂ ਦੇ ਜਿਨ੍ਹਾਂ ਦੇ ਮਾਰਕਸ 720 ਦੇ ਵਿੱਚੋਂ 720 ਆਇਆ ਇਹ ਬੜਾ ਹੈਰਾਨੀਜਨਕ ਹੈਗਾ ਔਰ ਇੱਕ ਸੈਂਟਰ ਦੇ ਵਿੱਚ ਤਕਰੀਬਨ 6 ਤੋਂ 7 ਬੱਚਿਆਂ ਦੇ ਮਾਰਕਸ ਸਿਰਫ ਇੱਕ ਸੈਂਟਰ ਦੇ ਜਿਹੜੇ ਹੈਗੇ ਆ 720 ਆਊਟ ਆਫ 720 ਆਇਆ ਸੋ ਤਿੰਨ ਜਿਹੜੇ ਬੰਦਿਆਂ ਦੀ ਅਰੈਸਟ ਹੋਈ ਹੈ ਜਿਨ੍ਹਾਂ ਨੇ ਕਬੂਲ ਕੀਤਾ ਹੈ ਕਿ 30-30 ਲੱਖ ਰੁਪਏ ਦੇ ਕੇ ਜਿਹੜਾ ਇਹ ਪੇਪਰ ਲੀਕ ਕਰਵਾਇਆ ਗਿਆ ਔਰ ਸੁਪਰੀਮ ਕੋਰਟ ਦਾ ਵੀ ਅੱਜ ਜਿਹੜੀ ਸਟੇਟਮੈਂਟ ਆਈ ਹੈ ਕਿ ਅਗਰ ਇਸ ਦੇ ਵਿੱਚ 0.001% ਵੀ ਕੋਈ ਘਟਾਲਾ ਹੋਇਆ ਜਾਕ ਉਹਦੇ ਵਿੱਚ ਕਮੀ ਪਾਈ ਗਈ ਤਾਂ ਇਹ ਜਿਹੜੀ ਪ੍ਰੀਖਿਆ ਹੈਗੀ ਹੈ ਇਹਨੂੰ ਕੈਂਸਲ ਕੀਤਾ ਜਾਏਗਾ ਇਹਦੇ ਨਾਲ ਆਮ ਘਰਾਂ ਦੇ ਬੱਚਿਆਂ ਦਾ ਕੀ ਕਸੂਰ ਹੈ ਔਰ ਉਹਨਾਂ ਪੇਰੈਂਟਸ ਦਾ ਕੀ ਕਸੂਰ ਹੈ ਜਿਹੜੇ ਮਿਹਨਤ ਕਰਦੇ ਆ ਆਪਣੇ ਬੱਚਾ ਨੂੰ ਮਿਹਨਤ ਕਰਵਾਉਂਦੇ ਆ ਔਰ ਬੱਚੇ ਦਿਨ ਰਾਤ 18-18 ਘੰਟੇ ਪੜ੍ਹ ਕੇ ਪ੍ਰੀਖਿਆ ਦੇ ਵਿੱਚੋਂ ਪਾਸ ਹੋਏ ਆ ਉਹਨਾਂ ਨੂੰ ਇਗਜ਼ਾਮ ਦੁਬਾਰਾ ਦੇਣਾ ਪਏਗਾ ਔਰ ਸੈਂਟਰ ਦੇ ਵੱਲੋਂ ਇਹੋ ਜੀ ਜਿਹੜੀਆਂ ਇੰਪੋਰਟੈਂਟ ਇਗਜ਼ਾਮ ਨੀਟ ਦਾ ਜਿਹੜਾ ਬਹੁਤ ਅੱਛਾ ਮਤਲਬ ਫਿਊਚਰ ਵਾਸਤੇ ਨੌਜਵਾਨ ਬੱਚਿਆਂ ਦੇ ਵਾਸਤੇ ਹੁੰਦਾ ਖਾਸ ਕਰਕੇ ਗਰੀਬ ਦੇ ਜਿਹੜੇ ਬੱਚੇ ਆ ਨਾ ਬਹੁਤ ਮਹਿੰਗੀ ਪੜ੍ਹਾਈ ਮੈਡੀਕਲ ਦੀ ਬੜੀ ਔਖੀ ਹੈ ਤੋ ਇੱਥੇ ਤੱਕ ਪਹੁੰਚਣਾ ਬਹੁਤ ਔਖਾ ਹੁੰਦਾ ਜੇ ਉਸ ਤੋਂ ਬਾਅਦ ਪਹੁੰਚਣ ਤੋਂ ਟੈਸਟ ਪਾਸ ਕਰ ਲੈਂਦੇ ਤਾਂ ਕਿਤੇ ਨਾ ਕਿਤੇ ਗੜਬੜ ਹੋ ਜਾਂਦੀ ਤੇ ਫਿਰ ਬੱਚਿਆਂ ਦੇ ਮਨ ਟੁੱਟ ਜਾਂਦੇ ਆ ਮੇਰਾ ਤਾਂ ਮੰਨਣਾ ਇਹ ਹੈਗਾ ਕਿ ਜੋ ਇਹਦੇ ਤੇ ਜਿੰਨਾ ਬੰਦਿਆਂ ਦੀ ਕੋਈ ਨੈਗਲੀਜੈਂਸੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਉਹ ਸਾਡਾ ਜਿਹੜਾ ਪਾਰਟੀ ਲੈਵਲ ਤੇ ਤਰਨੇ ਆ ਇਹ ਜਾਰੀ ਜਣ ਕੇ ਜੋ ਪਾਰਟੀ ਦਾ ਹਕੂਮਤ ਆ ਦੇ ਇਸ ਤੇ ਪੰਜਾਬ ਦੇ ਵਿੱਚ ਧਰਨੇ ਕਿਹੜੇ ਲੱਗੇ ਜਾਣਗੇ ਕਾਫੀ ਜਗ੍ਹਾ ਤੇ ਲੱਗੇ ਹੋਗੇ ਜਿੱਥੇ ਜਿੱਥੇ ਹੈ ਕੰਟੀਨਿਊ ਕਰਾਂਗੇ ਜਲੰਧਰ ਦੀ ਚਿਮਨੀ ਚੌਂ ਨੂੰ ਕਿੱਦਾਂ ਦੇਖਦੇ ਹੋ ਜਿਮਨੀ ਚੌਂ ਠੀਕ ਹੈ ਜੀ ਹਰ ਪਾਰਟੀ ਨੇ ਆਪਣਾ ਆਪਣਾ ਪ੍ਰਦਰਸ਼ਨ ਕਰਨਾ ਹੁੰਦਾ ਅਸੀਂ ਲੋਕ ਵੀ ਆਪਣੀ ਮਿਹਨਤ ਕਰਦੇ ਅਗਲੇ ਵੀ ਆਪਣੀ ਮਿਹਨਤ ਜਨਤਾ ਦੇ